ਹਿੰਮਤੇ ਮਰਦਾਂ ਮਦਦ ਖੁਦਾ। ਕਹਿਣ ਦਾ ਮਤਲਬ, ਜੇ ਇਨਸਾਨ ਦੇ ਵਿੱਚ ਹਿੰਮਤ ਹੋਵੇ, ਹੌਸਲਾ ਹੋਵੇ, ਤਾਂ ਉਸ ਦੀ ਮਦਦ ਕਰਨ ਲਈ ਖੁਦ ਭਗਵਾਨ ਵੀ ਜ਼ਮੀਨ ਤੇ ਉਤਰ ਆਉਂਦੇ ਹਨ। ਇਸ ਵੀਡੀਓ ਰਾਹੀਂ ਅਸੀਂ ਅਜਿਹੇ ਹੀ ਖਰਗੋਸ਼ ਦੀ ਸਿਆਣਪ ਦੇ ਬਾਰੇ ਪੜ੍ਹਾਂਗੇ, ਸੁਣਾਂਗੇ, ਜਿਸ ਨੇ ਆਪਣੀ ਬੁੱਧੀ ਨਾਲ ਇੱਕ ਦੁਸ਼ਟ ਸ਼ੇਰ ਨੂੰ, ਜੋ ਕਿ ਜੰਗਲ ਦਾ ਰਾਜਾ ਸੀ, ਉਸ ਤੋਂ ਸਾਰੇ ਜੰਗਲ ਨੂੰ ਮੁਕਤ ਕਰਵਾ ਦਿੱਤਾ। ਸ਼ੇਰ ਨੂੰ ਮਰਵਾ ਕੇ ਸਾਰੇ ਜਾਨਵਰਾਂ ਨੂੰ ਮੁਕਤ ਆਜ਼ਾਦ ਕਰਵਾ ਦਿੱਤਾ। ਤਾਂ ਆਈਏ ਸ਼ੁਰੂ ਕਰਦੇ ਹਾਂ। ਇੱਕ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਸੀ। ਉਹ ਉਸ ਜੰਗਲ ਦਾ ਰਾਜਾ ਅਖਵਾਉਂਦਾ ਸੀ, ਕਿਉਂਕਿ ਸ਼ੇਰ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ ਹੈ। ਪਰੰਤੂ ਉਹ ਬਹੁਤ ਜ਼ਾਲਮ ਸੀ। ਜ਼ਾਲਮ ਮਤਲਬ ਦੁਸ਼ਟ ਸੀ। ਉਹ ਜੰਗਲ ਦੇ ਜਾਨਵਰਾਂ ਨੂੰ ਖਾ ਖਾ ਕੇ ਮੁਕਾਈ ਜਾ ਰਿਹਾ ਸੀ। ਸਾਰੇ ਜਾਨਵਰਾਂ ਨੂੰ ਵਾਰੀ-ਵਾਰੀ ਮਾਰ ਕੇ ਖਾ ਰਿਹਾ ਸੀ, ਮੁਕਾਈ ਜਾ ਰਿਹਾ ਸੀ, ਖਤਮ ਕਰੀ ਜਾ ਰਿਹਾ ਸੀ। ਇੱਕ ਦਿਨ ਕੁਝ ਜਾਨਵਰ ਇਕੱਠੇ ਹੋਏ, ਜਿਨ੍ਹਾਂ ਵਿੱਚ ਹਾਥੀ, ਭਾਲੂ, ਲੂੰਬੜੀ, ਹਿਰਨ, ਖਰਗੋਸ਼ ਤੇ ਹੋਰ ਜਾਨਵਰ ਬੈਠੇ ਸਨ। ਇੱਕ ਵਾਰ ਜੰਗਲ ਦੇ ਜਾਨਵਰਾਂ ਨੇ, ਜਿਵੇਂ ਕਿ ਹਾਥੀ, ਭਾਲੂ, ਲੋਮੜੀ, ਹਿਰਨ, ਖਰਗੋਸ਼, ਇਹਨਾਂ ਨੇ ਮੀਟਿੰਗ ਕੀਤੀ। ਸਾਰਿਆਂ ਦੇ ਚਿਹਰੇ ਉਤਰੇ ਹੋਏ ਸਨ, ਮਤਲਬ ਘਬਰਾਏ ਹੋਏ ਸਨ। ਸਾਰੇ ਡਰੇ ਡਰੇ ਗੱਲਾਂ ਕਰ ਰਹੇ ਸਨ। ਲੂੰਬੜੀ ਬੋਲੀ, ਭਰਾਵੋ, ਇੰਜ ਤਾਂ ਸ਼ੇਰ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਵੇਗਾ, ਇਸ ਦਾ ਕੋਈ ਹੱਲ ਸੋਚੋ। ਲੂੰਬੜੀ, ਚਲਾਕ ਲੂੰਬੜੀ, ਖੁਦ ਦੂਜਿਆਂ ਨੂੰ ਇਹ ਨਿਵੇਦਨ ਕਰ ਰਹੀ ਹੈ ਕਿ ਕੋਈ ਹੱਲ ਕੱਢੋ ਜਿਸ ਰਾਹੀਂ ਇਸ ਸ਼ੇਰ ਨੂੰ ਖਤਮ ਕਰ ਦਿੱਤਾ ਜਾਵੇ, ਨਹੀਂ ਤਾਂ ਇਹ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਵੇਗਾ। ਹਿਰਨ ਬੋਲਿਆ, ਭਰਾਵੋ, ਮੇਰੇ ਖਿਆਲ ਵਿੱਚ ਹਰ ਰੋਜ਼ ਸ਼ੇਰ ਨੂੰ ਇੱਕ ਜਾਨਵਰ ਭੇਜ ਦਿਆ ਕਰੀਏ, ਘੱਟੋ ਘੱਟ ਸ਼ੇਰ ਸਾਡੀ ਬਰਬਾਦੀ ਤਾਂ ਨਹੀਂ ਕਰੇਗਾ। ਤਾਂ ਹਿਰਨ ਸੁਝਾਅ ਕਰਦਾ ਹੈ ਕਿ ਰੋਜ਼ ਇੱਕ ਇੱਕ ਜਾਨਵਰ ਸ਼ੇਰ ਨੂੰ ਭੇਜ ਦਿਆ ਕਰਾਂਗੇ ਉਹਦੇ ਖਾਣੇ ਵਾਸਤੇ, ਤਾਂ ਕਿ ਉਹ ਬਾਕੀ ਜਾਨਵਰਾਂ ਨੂੰ ਹਾਨੀ ਨਾ ਪਹੁੰਚਾ ਸਕੇ। ਹਿਰਨ ਦੀ ਗੱਲ ਸਭ ਨੂੰ ਪਸੰਦ ਆਈ। ਸ਼ੇਰ ਲਈ ਹਰ ਰੋਜ਼ ਇੱਕ ਜਾਨਵਰ ਭੇਜਿਆ ਜਾਣ ਲੱਗਾ। ਰੋਜ਼ ਇੱਕ ਜਾਨਵਰ ਸ਼ਿਕਾਰ ਦੇ ਰੂਪ ਵਿੱਚ ਮਿਲਣ ਕਰਕੇ ਸ਼ੇਰ ਵੀ ਖੁਸ਼ ਸੀ। ਹੁਣ ਸ਼ੇਰ ਨੂੰ ਵੀ ਖੁਸ਼ੀ ਸੀਗੀ, ਕਿਉਂਕਿ ਉਹਨੂੰ ਸ਼ਿਕਾਰ ਨਹੀਂ ਕਰਨਾ ਪੈ ਰਿਹਾ ਸੀ, ਆਪਣਾ ਜ਼ੋਰ ਨਹੀਂ ਅਜਮਾਉਣਾ ਪੈ ਰਿਹਾ ਸੀ। ਆਪਣੇ ਆਪ ਇੱਕ ਜਾਨਵਰ ਉਹਦੇ ਕੋਲ ਚੱਲ ਕੇ ਆਂਦਾ ਤੇ ਕੁਰਬਾਨ ਹੋ ਜਾਂਦਾ। ਇੰਜ ਕਰਦਿਆਂ ਕਈ ਦਿਨ ਲੰਘ ਗਏ। ਜਾਨਵਰ ਮੁੱਕਦੇ ਜਾ ਰਹੇ ਸਨ। ਜਾਨਵਰਾਂ ਦੇ ਚਿਹਰਿਆਂ ਤੇ ਫੇਰ ਉਦਾਸੀ ਝਲਕਣ ਲੱਗੀ। ਹੁਣ ਇਹ ਆਈਡੀਆ ਕੁਝ ਦਿਨ ਤੱਕ ਕੰਮ ਕੀਤਾ, ਪਰ ਫੇਰ ਕੀ ਸੀ, ਜੰਗਲ ਦੇ ਸਾਰੇ ਜਾਨਵਰ ਹੋਰ ਡਰੇ ਹੋਣ ਕਰਕੇ, ਕਿਉਂਕਿ ਜਾਨਵਰਾਂ ਦੀ ਤਾਦਾਦ ਘੱਟ ਹੋਣ ਲੱਗ ਗਈ ਸੀ, ਹੋਰ ਡਰਨ ਲੱਗ ਗਏ ਕਿ ਇੰਜ ਤਾਂ ਸਾਡੇ ਸਾਰੇ ਜਾਨਵਰ ਖਤਮ ਹੋ ਜਾਣਗੇ, ਹੁਣ ਕੋਈ ਹੋਰ ਹੱਲ ਕੱਢਿਆ ਜਾਵੇ। ਸਾਰਿਆਂ ਤੇ ਉਦਾਸੀ ਝਲਕਣ ਲੱਗੀ, ਸਾਰੇ ਉਦਾਸ ਹੋ ਗਏ। ਉਸ ਦਿਨ ਖਰਗੋਸ਼ ਦੀ ਵਾਰੀ ਸੀ। ਖਰਗੋਸ਼ ਸ਼ੇਰ ਦਾ ਭੋਜਨ ਬਣਨ ਲਈ ਤਿਆਰ ਹੋਣ ਲੱਗਾ, ਪਰੰਤੂ ਉਹਦੇ ਚਿਹਰੇ ਤੇ ਰਤਾ ਵੀ ਡਰ ਭੈ ਨਹੀਂ ਸੀ। ਉਸ ਦਾ ਇੱਕ ਸਾਥੀ ਬੋਲਿਆ, ਤੂੰ ਤਾਂ ਇੰਜ ਘੁੰਮ ਰਿਹਾ ਜਿਵੇਂ ਮੇਲੇ ਜਾਣਾ ਹੋਵੇ। ਹੋ ਲੈ ਖੁਸ਼, ਬਸ ਤੇਰੀ ਇਹ ਖੁਸ਼ੀ ਥੋੜ੍ਹੀ ਦੇਰ ਦੀ ਹੀ ਹੈ। ਹੁਣ ਖਰਗੋਸ਼ ਨਿਰਭੀਕ ਹੋ ਕੇ ਤਿਆਰ ਹੋ ਰਿਹਾ ਸੀ ਸ਼ੇਰ ਕੋਲ ਜਾਣ ਲਈ, ਬਿਲਕੁਲ ਵੀ ਭੈਭੀਤ ਨਹੀਂ ਸੀ। ਖਰਗੋਸ਼ ਆਪਣੇ ਉਸ ਸਾਥੀ ਨੂੰ ਬੋਲਿਆ, ਦੇਖਦਾ ਰਹਿ, ਜੇ ਮੇਰਾ ਦਾਅ ਚੱਲ ਗਿਆ, ਸ਼ੇਰ ਤਾਂ ਅੱਜ ਸਫਾਇਆ ਹੀ ਸਮਝ। ਫਿਰ ਖਰਗੋਸ਼ ਉਸ ਜਾਨਵਰ ਨੂੰ ਕਹਿੰਦਾ ਹੈ ਕਿ ਜੇ ਮੇਰੀ ਚਾਲ ਕੰਮ ਕਰ ਗਈ, ਮੈਂ ਇੱਕ ਆਈਡੀਆ ਸੋਚਿਆ ਹੋਇਆ ਹੈ, ਜੇ ਮੇਰਾ ਆਈਡੀਆ ਕੰਮ ਕਰ ਗਿਆ ਤਾਂ ਅੱਜ ਸ਼ੇਰ ਖਤਮ ਹੀ ਸਮਝੋ। ਖਰਗੋਸ਼ ਸ਼ੇਰ ਕੋਲ ਥੋੜਾ ਲੇਟ ਪੁੱਜਾ। ਲੇਟ ਮਤਲਬ ਜਿਹੜੇ ਟਾਈਮ ਤੇ ਉਹਨੇ ਪੁੱਜਣਾ ਸੀ, ਜਿਵੇਂ ਪੰਜ ਵਜੇ ਪੁੱਜਣਾ ਸੀ ਤਾਂ ਛੇ ਵਜੇ ਪਹੁੰਚਿਆ।
ਅੱਗੋਂ ਸ਼ੇਰ ਗਰਜ ਕੇ ਬੋਲਿਆ, "ਓਏ ਖਰਗੋਸ਼ ਦੇ ਬੱਚੇ, ਤੂੰ ਇੰਨਾ ਲੇਟ ਕਿਉਂ ਆਇਆ?" ਦੇਖੋ, ਇਸ ਪਿਕਚਰ ਰਾਹੀਂ ਆਪਾਂ ਦੇਖ ਵੀ ਰਹੇ ਹਾਂ, ਸ਼ੇਰ ਖਰਗੋਸ਼ ਨੂੰ ਡਾਂਟਦਾ ਹੋਇਆ ਕਹਿ ਰਿਹਾ ਕਿ ਇੰਨੀ ਲੇਟ ਕਿਉਂ ਆਇਆ ਤੂੰ ਮੇਰੇ ਕੋਲ? ਤੇ ਖਰਗੋਸ਼ ਅੱਗੋਂ ਦੀ ਦੇਖਦਾ ਕੀ ਜਵਾਬ ਦਿੰਦਾ। ਖਰਗੋਸ਼ ਸਹਿਮਿਆ ਜਿਹਾ ਬੋਲਿਆ, ਸਹਿਮਿਆ ਮਤਲਬ ਡਰਿਆ ਡਰਿਆ ਬੋਲਿਆ, "ਕੀ ਦੱਸਾਂ ਮਹਾਰਾਜ, ਰਸਤੇ ਵਿੱਚ ਮੈਨੂੰ ਇੱਕ ਬਘਿਆੜ ਮਿਲ ਗਿਆ। ਉਹ ਤੁਹਾਨੂੰ ਗਾਲਾਂ ਕੱਢ ਰਿਹਾ ਸੀ।" ਗਾਲਾਂ ਮਤਲਬ ਗਾਲੀ ਗਲੋਚ ਕਰ ਰਿਹਾ ਸੀ, ਅਬਿਊਜ਼ ਕਰ ਰਿਹਾ ਸੀ। ਉਹ ਕਹਿ ਰਿਹਾ ਸੀ, ਮੈਂ ਸ਼ੇਰ ਨੂੰ ਕੀ ਸਮਝਾਂ ਸਮਝਦਾ, ਸ਼ੇਰ ਆਪਣੇ ਘਰ ਹੋਊ। ਅੱਛਾ, ਏਦਾਂ ਕਹਿ ਰਿਹਾ ਸੀ ਬਘਿਆੜ? ਜ਼ਰਾ ਮੈਨੂੰ ਉਹਦੇ ਕੋਲ ਲੈ ਕੇ ਤਾਂ ਚੱਲ, ਮੈਂ ਹੁਣੇ ਉਹਦੀ ਹੈਂਕੜ ਕੱਢਦਾ। ਖਰਗੋਸ਼ ਉਹਨੂੰ ਨਾ ਮਿਰਚਾਂ ਲਗਾ ਦਿੰਦਾ ਸ਼ੇਰ ਨੂੰ ਕਿ ਤੂੰ ਤਾਂ ਜੰਗਲ ਦਾ ਰਾਜਾ ਹੈ, ਅਸੀਂ ਤਾਂ ਤੈਨੂੰ ਹੀ ਰਾਜਾ ਮੰਨਦੇ ਹਾਂ, ਪਰ ਜਿਹੜਾ ਮੈਨੂੰ ਬਘਿਆੜ ਮਿਲਿਆ, ਉਹ ਕਹਿੰਦਾ ਕਿ ਸ਼ੇਰ ਤਾਂ ਇਹ ਆਪਣੇ ਘਰ ਹੋਊਗਾ, ਮੈਂ ਸ਼ੇਰ ਤੋਂ ਵੱਡਾ ਹਾਂ। ਇਸ ਤਰ੍ਹਾਂ ਨਾਲ ਖਰਗੋਸ਼ ਉਹਨੂੰ ਭੜਕਾ ਦਿੰਦਾ। ਤੇ ਜਿਹੜਾ ਸ਼ੇਰ ਹੁੰਦਾ, ਉਹ ਆਕੜ ਦੇ ਵਿੱਚ ਸੀਗਾ। ਉਹ ਕਹਿੰਦਾ ਖਰਗੋਸ਼ ਨੂੰ ਕਿ ਮੈਨੂੰ ਉਸੇ ਬਘਿਆੜ ਕੋਲ ਲੈ ਕੇ ਚੱਲ ਜੋ ਮੇਰੇ ਬਾਰੇ ਏਦਾਂ ਬੋਲ ਰਿਹਾ ਸੀ, ਮੈਂ ਹੁਣੇ ਜਾ ਕੇ ਉਹਦੀ ਹੈਂਕੜ ਕੱਢਦਾ, ਉਹਦਾ ਆਕੜ ਕੱਢਦਾ। ਹੁਣ ਖਰਗੋਸ਼ ਅੱਗੇ ਅੱਗੇ ਤੇ ਸ਼ੇਰ ਪਿੱਛੇ ਪਿੱਛੇ ਚੱਲਿਆ ਜਾ ਰਿਹਾ ਸੀ। ਇੱਕ ਥਾਂ ਸੰਘਣੀਆਂ ਜਿਹੀਆਂ ਝਾੜੀਆਂ ਦੇ ਕੋਲ ਜਾ ਕੇ ਖਰਗੋਸ਼ ਨੇ ਕਿਹਾ, "ਮਹਾਰਾਜ, ਉਹ ਅਭਿਮਾਨੀ ਬਘਿਆੜ ਇਹਨਾਂ ਝਾੜੀਆਂ ਵਿੱਚ ਛੁਪਿਆ ਬੈਠਾ ਹੈ, ਜਾਓ ਉਸ ਨੂੰ ਮਜ਼ਾ ਚਖਾਓ।" ਹੁਣ ਖਰਗੋਸ਼ ਰਸਤਾ ਦਿਖਾਉਂਦੇ ਦਿਖਾਉਂਦੇ ਸ਼ੇਰ ਨੂੰ ਲੈ ਕੇ ਜਾ ਰਿਹਾ ਸੀ ਆਪਣੇ ਪਿੱਛੇ ਪਿੱਛੇ, ਤੇ ਇੱਕ ਜਗ੍ਹਾ ਸੰਘਣੀਆਂ ਮਤਲਬ ਘਣੀਆਂ ਘਣੀਆਂ ਝਾੜੀਆਂ, ਕੰਡੇਦਾਰ ਜਿਹੜੇ ਬੂਟੇ ਹੁੰਦੇ ਆ, ਉਹਨਾਂ ਕੋਲ ਲੈ ਕੇ ਜਾਂਦਾ ਖਰਗੋਸ਼ ਤੇ ਉਹਨੂੰ ਕਹਿੰਦਾ, ਮਹਾਰਾਜ, ਇਸੀ ਝਾੜੀਆਂ ਦੇ ਵਿੱਚ ਲੁਕਿਆ ਹੋਇਆ ਉਹ ਬਘਿਆੜ, ਜਾ ਕੇ ਉਹਨੂੰ ਮਜ਼ਾ ਚਖਾਓ, ਜਾ ਕੇ ਉਹਨੂੰ ਨਸੀਹਤ ਦਿਓ। ਸ਼ੇਰ ਗੁੱਸੇ ਵਿੱਚ ਗਰਜਿਆ, "ਓਏ ਬਘਿਆੜ, ਕਿੱਥੇ ਐ ਤੂੰ? ਤੈਨੂੰ ਆਪਣੀ ਜਾਨ ਨਹੀਂ ਲੋੜੀਂਦੀ? ਬਾਹਰ ਨਿਕਲ।" ਹੁਣ ਸ਼ੇਰ ਜਾ ਕੇ ਆਵਾਜ਼ ਦਿੰਦਾ, ਬਘਿਆੜ, ਬਾਹਰ ਨਿਕਲ, ਤੈਨੂੰ ਆਪਣੀ ਜਾਨ ਦੀ ਲੋੜ ਨਹੀਂ ਹੈ? ਪਰ ਆਖਿਰ ਉੱਥੇ ਬਘਿਆੜ ਸੀਗਾ ਹੀ ਨਹੀਂ ਸੱਚੀ ਮੁੱਚੀ ਤਾਂ, ਸ਼ੇਰ ਐਂ ਝਾੜੀਆਂ ਨੂੰ ਹੀ ਆਵਾਜ਼ ਦੇਈ ਜਾ ਰਿਹਾ ਸੀ, ਹਨਾ। ਮਹਾਰਾਜ, ਉਸਨੇ ਬਾਹਰ ਨਹੀਂ ਆਉਣਾ, ਤੁਹਾਨੂੰ ਉਸ ਤੇ ਛਲਾਂਗ ਲਾਉਣੀ ਪਵੇਗੀ, ਖਰਗੋਸ਼ ਬੋਲਿਆ। ਫਿਰ ਖਰਗੋਸ਼ ਕਹਿੰਦਾ ਕਿ ਤੁਹਾਨੂੰ ਹੀ ਉਹਦੇ ਕੋਲ ਜਾਣਾ ਪਊਗਾ, ਉਹ ਖੁਦ ਨਹੀਂ ਬਾਹਰ ਆਊਗਾ। ਸ਼ੇਰ ਨੇ ਆਓ ਦੇਖਿਆ ਨਾ ਤਾਓ, ਝਾੜੀਆਂ 'ਚ ਛਲਾਂਗ ਲਗਾ ਦਿੱਤੀ। ਸ਼ੇਰ ਨੇ ਨਾ ਅੱਗਾ ਦੇਖਿਆ ਨਾ ਪਿੱਛਾ, ਉਹ ਝਾੜੀਆਂ ਦੇ ਵਿੱਚ ਜਾ ਕੇ ਛਲਾਂਗ ਲਗਾ ਦਿੰਦਾ। ਝਾੜੀਆਂ ਦੇ ਪਿੱਛੇ ਖੱਡਾ ਸੀ। ਸ਼ੇਰ ਉਹਨਾਂ ਖੱਡਾਂ ਵਿੱਚ ਜਾ ਡਿੱਗਿਆ, ਉਸ ਦੀ ਹੱਡੀ ਪਸਲੀ ਇੱਕ ਹੋ ਗਈ, ਉਹ ਤੜਫ ਤੜਫ ਕੇ ਮਰ ਗਿਆ। ਹੁਣ ਖਰਗੋਸ਼ ਦਾ ਪਲਾਨ ਤਾਂ ਕੰਮ ਆ ਗਿਆ। ਜਿਵੇਂ ਹੀ ਸ਼ੇਰ ਨੇ ਉਹ ਝਾੜੀਆਂ ਦੇ ਵਿੱਚ ਛਲਾਂਗ ਲਗਾਈ ਤਾਂ ਸ਼ੇਰ ਨੂੰ ਤਾਂ ਪਤਾ ਨਹੀਂ ਸੀ ਕਿ ਇਹਦੇ ਪਿੱਛੇ ਗੱਡਾ ਹੈ। ਦੇਖੋ, ਪਿੱਛੇ ਖਾਈ ਦੇ ਵਿੱਚ ਡਿੱਗਦਾ ਜਾ ਰਿਹਾ ਸ਼ੇਰ ਤੇ ਤੜਫ ਤੜਫ ਕੇ ਮਰ ਜਾਂਦਾ ਹੈ। ਸੋ ਬੱਚਿਓ, ਇਸ ਤਰ੍ਹਾਂ ਖਰਗੋਸ਼ ਦੀ ਸਿਆਣਪ ਨੇ ਸ਼ੇਰ ਦਾ ਸਫਾਇਆ ਕਰ ਦਿੱਤਾ। ਸੱਚ ਹੀ ਕਹਿੰਦੇ ਹਨ ਕਿ ਕਦੇ ਮੁਸੀਬਤ ਸਮੇਂ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਹਿੰਮਤ ਤੇ ਹੌਸਲੇ ਤੋਂ ਕੰਮ ਲੈਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਨੂੰ ਵੀ ਮੁਸੀਬਤ ਵੇਲੇ ਘਬਰਾਉਣਾ ਨਹੀਂ ਚਾਹੀਦਾ। ਆਪਣੇ ਦਿਮਾਗ ਦਾ, ਆਪਣੀ ਬੁੱਧੀ ਦਾ, ਆਪਣੀ ਸਿਆਣਪ ਦਾ ਇਸਤੇਮਾਲ ਲਗਾਓ। ਹੋ ਸਕਦਾ ਹੈ ਕਿ ਤੁਸੀਂ ਵੀ ਬਹੁਤ ਜਲਦੀ ਉਸ ਮੁਸੀਬਤ ਤੋਂ ਬਾਹਰ ਆ ਸਕੋ। ਧੰਨਵਾਦ। ਅਗਲੀ ਵੀਡੀਓ 'ਚ ਆਪਾਂ ਫਿਰ ਕੋਈ ਹੋਰ ਕਹਾਣੀ, ਕੋਈ ਹੋਰ ਕਿੱਸਾ ਪੜ੍ਹਾਂਗੇ। ਇਸ ਦੇ ਨਾਲ ਹੀ ਮੈਂ ਅਲਵਿਦਾ ਕਹਿੰਦੀ ਹਾਂ।